ਹਾਂਜੀ ਨਮੋ ਨਰੰਗੀ ਮੀਰ ਕਰਦੇ ਆ ਤੁਸੀਂ ਸਭ ਰਾਜ ਜੀ ਖੁਸ਼ੀ ਹੋਵੋਗੇ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਸੀਂ ਵੀ ਸਭ ਠੀਕ ਠਾਕ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਇਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਿੱਲੇ ਵਾਲਾ ਜਿਹੜਾ ਬਟਨ ਆ ਉਹਨੂੰ ਨਾਪ ਦਿਓ ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਾਡੀ ਪਹਿਲਾਂ ਪਹੁੰਚ ਸਕੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦੇ ਆ ਕਰੋ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਵੇ ਇੱਕ ਗੱਲ ਮੈਂ ਤੁਹਾਨੂੰ ਦੱਸਣ ਲੱਗੀਆਂ ਬਹੁਤ ਮੇਰੇ ਕੋਲੇ ਮੈਸੇਜ ਆਉਂਦੇ ਨੇ ਵੀ ਸਾਨੂੰ ਖੇਤਰ ਪਾਨ ਹੋਇਆ ਹੈ ਜਾਂ ਇੱਕ ਬਰਮ ਰਾਖਸ਼ ਹੁੰਦਾ ਇਹ ਕਿਸੇ ਦਾ ਕੀਤਾ ਕਰਾਇਆ ਘੱਟ ਹੁੰਦਾ ਆਟੋਮੈਟਿਕ ਜ਼ਿਆਦਾ ਹੁੰਦਾ ਕੋ ਜਦੋਂ ਵੀ ਦੁਨੀਆ ਤੇ ਭਾਰ ਆਉਂਦਾ ਤਾਂ ਇਹ ਚੀਜ਼ਾਂ ਆਟੋਮੈਟਿਕ ਘਰ ਬਣੇ ਨੂੰ ਹੋਣੀਆਂ ਸ਼ੁਰੂ ਹੋ ਜਾਂਦੀ ਨੇ ਹਰ ਇੱਕ ਘਰ ਦੇ ਵਿੱਚ ਨੂੰ ਪਰਿਵਾਰ ਦੇ ਪਰਿਵਾਰ ਵੀ ਇਸ ਬਿਮਾਰੀ ਦੇ ਨਾਲ ਗ੍ਰਸਤ ਹੋ ਜਾਂਦੇ ਨੇ ਮਤਲਬ ਇਹ ਘਰ ਦੇ ਵਿੱਚ ਤੁਹਾਡੇ ਬਿੱਲੀ ਕੁੱਤਾ ਰੱਖਿਆ ਹੋਇਆ ਜਾਂ ਫਿਰ ਮੱਛੀ ਇਹ ਪਹਿਲਾ ਅਸਰ ਉਹਨਾਂ ਤੇ ਹੁੰਦਾ ਤੁਹਾਡੇ ਘਰ ਦਾ ਕੁੱਤਾ ਸੁੱਤਾ ਪਿਆ ਮਰ ਗਿਆ ਰਾਤ ਨੂੰ ਤੁਹਾਡੇ ਘਰ ਦੀ ਜੋ ਹੈਗੀ ਆ ਮੱਛੀ ਕਿ ਉਹ ਆਪਣੇ ਉੱਤੇ ਲੈਂਦੀ ਹੈ ਨੇ ਤੁਹਾਡੇ ਘਰ ਦੇ ਉੱਤੇ ਆਉਣ ਵਾਲੀਆਂ ਅੱਲ ਬਲਾ ਨੂੰ ਇਹ ਜਿਹੜੇ ਰੱਖੇ ਹੁੰਦੇ ਨੇ ਪੰਛੀ ਇਹ ਆਪਣੇ ਉੱਤੇ ਲੈਂਦੇ ਨੇ ਬਿੱਲੀ ਕਿਉ ਇਹਨਾਂ ਦੀ ਜਿਹੜੀ ਨਿਗਾ ਬਹੁਤ ਤੇਜ਼ ਆ ਰਾਤ ਨੂੰ ਇਹਨਾਂ ਨੂੰ ਜਿਹੜਾ ਆਪਾਂ ਇਨਸਾਨਾਂ ਨੂੰ ਚੀਜ਼ਾਂ ਨਹੀਂ ਦਿੰਦੀਆਂ ਇਹਨਾਂ ਨੂੰ ਦਿੰਦੀਆਂ ਨੇ ਤੇ ਇਹਨਾਂ ਦੀ ਅੱਖਾਂ ਦੇਖੋ ਰਾਤ ਨੂੰ ਕਿੰਨੀ ਲਾਇਟ ਤਿੱਖੀ ਚੰਕਦੀਆਂ ਨੇ ਆਪਾਂ ਨੂੰ ਦਿੰਦਾ ਨਹੀਂ ਤੇ ਇਹਨਾਂ ਨੂੰ ਦਿੰਦਾ ਬਰਾਤ ਬਾਕੀ ਜਿਹੜੀਆਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ ਇਨ੍ਹਾਂ ਪੰਛੀ ਨੂੰ ਪਹਿਲਾਂ ਤੇ ਪ੍ਰਾਣੀ ਕਹਾਉਤ ਆ ਵੀ ਵੱਧ ਦੀ ਜੇ ਬਿੱਲੀ ਕਿਸੇ ਅਸਪਰੋਸ਼ ਕੁਝ ਮਾਰਾ ਹੋਣ ਵਾਲਾ ਹੁੰਦਾ ਨਾ ਤਾਂ ਬਿੱਲੀ ਰੋਣਾ ਸ਼ੁਰੂ ਕਰ ਦਿੰਦੀ ਆ ਕੁੱਤਾ ਅਪਾ ਕਹਿੰਦੇ ਕੁਛ ਨਾ ਕੁਛ ਅਪਸਗਨ ਹੋਣ ਵਾਲਾ ਵਾਹ ਇਹਨਾਂ ਪੰਛੀਆਂ ਨੂੰ ਪਹਿਲਾਂ ਪਤਾ ਲੱਗਦਾ ਦੇਖੋ ਘਰ ਵਿੱਚ ਪੰਛੀ ਆਉਣਾ ਦੀ ਕੋਈ ਮਾੜੀ ਨਹੀਂ ਹੁੰਦਾ ਤੁਸੀਂ ਕਹਿੰਦੇ ਇਹ ਪੰਛੀ ਮਾੜਾ ਉਹ ਪੰਛੀ ਮਾੜਾ ਪੰਛੀ ਕੋਈ ਵੀ ਮਾੜਾ ਨਹੀਂ ਹੁੰਦਾ ਮਾੜਾ ਕੌਣ ਨੇ ਸਾਡੇ ਕਰਮ ਜੇ ਸਾਡੇ ਕਰਮ ਮਾੜੇ ਨੇ ਤਾਂ ਸਾਡੇ ਘਰੇ ਪੰਛੀ ਵੀ ਉਹ ਜਿਹੇ ਆਉਣ ਲੱਗ ਜਾਂਦੇ ਨੇ ਗੱਲ ਸਮਝਣ ਦੀ ਹੈ ਬਹੁਤ ਅਬ੍ਰਿਕੀ ਦੀ ਹੈ ਬੜੇ ਧਿਆਨ ਨਾਲ ਵੀਡੀਓ ਪੂਰੀ ਸੁਣੋ ਜੇ ਤੁਸੀਂ ਆਪਣਾ ਫਾਇਦਾ ਚਾਹੁੰਦੇ ਹੋ ਆਪਣੇ ਪਰਿਵਾਰ ਦਾ ਫਾਇਦਾ ਚਾਹੁੰਦੇ ਹੋ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀਡੀਓ ਮੈਂ ਪਾ ਵੀ ਬਸਤਾਰ ਨਾ ਰਹੀਆਂ ਤੁਹਾਨੂੰ ਸੁਣਨੀ ਵੀ ਬੜੇ ਪਿਆਰ ਨਾਲ ਪੋਣ ਹੁਣ ਦੇਖੋ ਪਰਿਵਾਰ ਦੇ ਵਿੱਚ ਕਲੇਸ਼ ਲੜਾਈ ਝਗੜਾ ਪੂਰਾ ਪਰਿਵਾਰ ਬਿਮਾਰ ਹਰ ਟਾਈਮ ਇੱਕ ਉੱਠਦਾ ਦੂਜਾ ਪੈਂਦਾ ਕਈ ਵਾਰ ਤਾਂ ਪੂਰੇ ਦਾ ਪੂਰਾ ਪਰਿਵਾਰ ਬਿਮਾਰ ਹੋ ਕੇ ਪੈਂਦਾ ਤੇ ਘਰ ਦੇ ਵਿੱਚ ਰੋਟੀ ਪਾਣੀ ਫੜਾਉਣ ਵਾਲਾ ਵੀ ਕੋਈ ਨਹੀਂ ਰਹਿੰਦਾ ਰਿਸ਼ਤੇਦਾਰ ਵੀ ਡਰਦਾ ਨਹੀਂ ਆਪਾਂ ਹਾਂ ਨਾ ਕਹਿੰਦਾ ਸਾਰਾ ਟੱਬਰ ਤਾਂ ਬਿਮਾਰ ਪਿਆ ਅਸੀਂ ਵੀ ਜਾ ਕੇ ਉਹਨਾਂ ਦੇ ਵਿੱਚ ਆਪਣੀ ਬਿਮਾਰੀ ਲੈ ਕੇ ਆਦੇ ਘਰ ਨੂੰ ਹੈ ਆਮ ਜੀ ਗੱਲ ਆ ਕੰਮ ਵਾਲੀਆਂ ਵੀ ਹਟ ਜਾਂਦੀਆਂ ਨੇ ਨਾ ਇਹ ਕਹਿੰਦਾ ਸਾਰਾ ਪਰਿਵਾਰ ਤਾਂ ਬਿਮਾਰ ਪਿਆ ਹੈ ਮੈਂ ਇਹ ਜੇ ਪੈਸੇ ਨੂੰ ਕੀ ਕਰਨਾ ਮੇਰੇ ਬੱਚੇ ਰੋ ਜਾਣਗੇ ਮੈਂ ਬਿਮਾਰ ਹੋ ਕੇ ਪੈ ਜੂਗੀ ਹੈ ਕਿ ਨਹੀਂ ਹੁੰਦੀ ਆ ਨਾ ਗੱਲ ਇਹ ਮੰਨਣ ਵਾਲੀਆਂ ਨੇ ਇਕੱਲਾ ਤੇ ਕੋਈ ਹੁੰਦਾ ਇਨਸਾਨ ਜਿਹੜਾ ਕਹਿਣ ਦਾ ਰੱਬ ਦੀ ਰੂਹ ਵੀ ਜੇ ਹੋਣਾ ਤਾਂ ਮੈਨੂੰ ਘਰ ਬੈਠੇ ਨੂੰ ਵੀ ਹੋ ਜਾਣਾ ਇਹ ਕੁਝ ਹਾਂ ਉਹ ਕਿੱਥੇ ਗਏ ਸੀ ਜਿਨ੍ਹਾਂ ਨੂੰ ਇਹ ਬਿਮਾਰੀ ਆਈ ਹੈ ਇਸ ਬਿਮਾਰੀ ਦਾ ਹੱਲ ਹੈਗਾ ਘਰੋਂ ਦੀ ਲੋੜ ਕੋਈ ਨਹੀਂ ਭਵਾਂ ਖੇਤਰਪਾਲਾ ਭਵਾਂ ਮਹਾਰਕਸ਼ ਦੇਖੋ ਕਰਨਾ ਤੁਸੀਂ ਆ ਦੱਸਣਾ ਮੈਂ ਘਰੇਲੂ ਪਾਣੀ ਕੋਈ ਮੈਂ ਕਿਸੇ ਦਾ ਪੈਸਾ ਨਹੀਂ ਲੱਗਣ ਦੇ ਇੰਨਾ ਤੁਸੀਂ ਜੇ ਕਿਸੇ ਨੂੰ ਦੱਸੋਗੇ ਸਾਡੇ ਤੇ ਮਹਾਰਕਸ਼ਾ ਜਾਂ ਸਾਡੇ ਤੇ ਖੇਤਰਪਾਲਾ ਤੁਹਾਡੇ ਕੋਲੋਂ ਬਹੁਤ ਚੰਗੀ ਮੋਟੀ ਰਕਮ ਵਸੂਲਣਗੇ ਇਹਦੇ ਲੱਛਣ ਦੱਸਦੀਆਂ ਪੂਰਾ ਪਰਿਵਾਰ ਬਿਮਾਰ ਹੋ ਜਾਂਦਾ ਪੂਰੇ ਪਰਿਵਾਰ ਦਾ ਸਰੀਰ ਟੁੱਟਣਾ ਸ਼ੁਰੂ ਹੋ ਜਾਂਦਾ ਪੂਰੇ ਪਰਿਵਾਰ ਦੇ ਹੱਥ ਪੈਰ ਮੁਰਨੇ ਸ਼ੁਰੂ ਹੋ ਜਾਂਦੇ ਨੇ ਪੂਰੇ ਪਰਿਵਾਰ ਨੂੰ ਦੌਰੇ ਪੈਣ ਲੱਗ ਜਾਂਦੇ ਨੇ ਕਈ ਹੋਰ ਪ੍ਰਕਾਰ ਦੀਆਂ ਸਮੱਸਿਆ ਵੀ ਆ ਸਕਦੀਆਂ ਨੇ ਇੰਨੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਤੇ ਕਾਰੋਬਾਰ ਉਪ ਜਾਂਦਾ ਹੋਰ ਕਈ ਕਿਸਮ ਦੇ ਘਰ ਦੇ ਵਿੱਚ ਅਲਰਜੀ ਹੋਣੀ ਸ਼ੁਰੂ ਹੋ ਜਾਂਦੀ ਆ ਆਟੋਮੈਟਿਕ ਔਰ ਨੁਕਸਾਨ ਹੋ ਗਿਆ ਇਹ ਹੋ ਗਿਆ ਜੇ ਹੋ ਗਿਆ ਉਹ ਹੋ ਗਿਆ ਹੁਣ ਤੁਸੀਂ ਕਰਨਾ ਕੀ ਆ ਦੇਖੋ ਹੁਣ ਇਹ ਗੱਲਾਂ ਧਿਆਨ ਨਾਲ ਸੁਣਿਓ ਉਹ ਤਾਂ ਮੈਂ ਤੁਹਾਨੂੰ ਸਮਝਾ ਤੱਕ ਅਸੀਂ ਫੇਸਬੁੱਕ ਤੇ ਇੰਨਾ ਨਹੀਂ ਸਮਝਾ ਸਕਦੇ ਸਮਝਾਉਣਾ ਜ਼ਰੂਰੀ ਆ ਹੁਣ ਡਾਕਟਰ ਕੋਲ ਇਨਸਾਨ ਜਾਂਦਾ ਦਵਾਈ ਲੈਣ ਲਈ ਡਾਕਟਰ ਚੱਕ ਕੇ ਦਵਾਈ ਫੜਾ ਦੇਵੇ ਤਾਂ ਆਪਾਂ ਕਿਵੇਂ ਦਵਾਈ ਦਾ ਇਸਤੇਮਾਲ ਕਰਾਂਗੇ ਵੀ ਕਿਹੜੀ ਗੋਲੀ ਕਿਹੜੀ ਕਿਵੇਂ ਲੈਣੀ ਆ ਕਿਹੜੀ ਕਿਵੇਂ ਲੈਣੀ ਆ ਹੈ ਕਿ ਨਹੀਂ ਤੇ ਜੇ ਮਰੀਜ਼ ਨਾ ਸਮਝੇ ਤਾਂ ਮਰੀਜ਼ ਨੂੰ ਵੀ ਫਾਇਦਾ ਨਹੀਂ ਹੁੰਦਾ ਡਾਕਟਰ ਚਾਹੇ ਕਿੰਨਾ ਹੀ ਮੱਥਾ ਮਾਰ ਲਵੇ ਹੈ ਕਿ ਨਹੀਂ ਦੋਨਾਂ ਨੂੰ ਸਮਝਾਉਣ ਵਾਲਾ ਵੀ ਸਮਝਾਵੇ ਤੇ ਸਮਝਣ ਵਾਲਾ ਵੀ ਸਮਝੇ ਤੁਸੀਂ ਕੀ ਕਰਨਾ ਸ਼ੁੱਕਰਵਾਰ ਵਾਲੇ ਤੱਕ ਪਰ ਮੈਂ ਮੰਗਲਵਾਰੋਂ ਪਰ ਸ਼ੁੱਕਰਵਾਰ ਪਰ ਸ਼ਨੀਵਾਰ ਤਿੰਨ ਆ ਦਿਨਾਂ ਚ ਇੱਕ ਦਿਨ ਤੁਸੀਂ ਅੱਧਾ ਕਿਲੋ ਫਟਕੜੀ ਲੈ ਕੇ ਆਉਣੀ ਹੈ ਉਸ ਫਟਕੜੀ ਨੂੰ 3-4 ਦਿਨ ਆਪਣੇ ਅੰਦਰ ਘਰੀ ਪਈ ਰਹਿਣ ਦੇਣਾ ਤੇ ਉਦੋਂ ਬਾਅਦ ਤੁਸੀਂ ਉਹਨੂੰ ਲਾਲ ਰੰਗ ਦੇ ਕੱਪੜੇ ਚ ਬੰਨ ਕੇ ਜਿਹੜਾ ਮੁੱਖ ਗੇਟ ਹੁੰਦਾ ਲੌਬੀ ਵਾਲਾ ਉੱਥੇ ਬੰਨਦੇ ਆਂ ਵੈਸੇ ਪਹਿਲਾਂ ਵੀ ਮੈਂ ਦੋ ਤਿੰਨ ਵੀਡੀਓ ਪਾਈਆਂ ਨੇ ਉਹ ਕਈਆਂ ਤੇ ਕਈਆਂ ਨੂੰ ਖਿਆਲ ਹੀ ਲੱਗਦੀ ਆ ਕਈਆਂ ਤੱਕ ਜਾਂ ਵੀਡੀਓ ਨਹੀਂ ਪਹੁੰਚਦੀ ਕਈ ਗੱਲਾਂ ਹੋ ਜਾਂਦੀਆਂ ਨੇ ਹੁਣ ਤੁਸੀਂ ਕੀ ਕਰਨਾ ਇਹ ਉਧਰੋਂ ਥੋੜੀ ਜਿਹੀ ਡਿਫਰੈਂਟ ਆ ਵੀਡੀਓ ਪਰ ਉਹ ਚੀਜ਼ ਨਹੀਂ ਹੈਗੀ ਇਹਦਾ ਫਰਕ ਆ ਇੱਕ ਤੁਸੀਂ ਨਿੰਬੂ ਲੈਣਾ ਨਿੰਬੂ ਦੇ ਵਿੱਚ ਆਲੇ-ਦਾਲੇ ਜਿਵੇਂ ਆਏ ਗੋਲ ਨਿੰਬੂ ਆਏ ਦਾਲੇ ਉਹਦੇ 11 ਲੌਂ ਗੱਢਣੇ ਨੇ ਡੰਡੀ ਵਾਲੇ ਪਾਸੇ ਤੋਂ ਸ਼ੁਰੂ ਕਰਨੇ ਜਿਹੜਾ ਉਹਦਾ ਗਵਲਾ ਪਾਸਾ ਜਿੱਧਰੋਂ ਕਰੂ ਕੱਟਦੇ ਆ ਗੱਭੇ ਆਏ ਫਾੜੀਆਂ ਵਾਲੇ ਸਾਹ 11 ਨੇ ਬੁਲਾ ਦੇਣੇ ਹੁਣ ਤੁਸੀਂ ਇੱਕ ਕਾਗਜ਼ ਦੇ ਉੱਤੇ ਰੱਖਣਾ ਹਲਦੀ ਲਾਉਣੀ ਆ ਨਿੰਬੂ ਹਲਦੀ ਲਾ ਕੇ ਥੋੜੀ ਜਿਹੀ ਫਟਕੜੀ ਬਸ ਰੱਖ ਲਓ ਉਹਨੂੰ ਰੱਖਣਾ ਕਿੱਥੇ ਹੁਣ ਧਿਆਨ ਨਾਲ ਸੁਣੋ ਇੱਤੇ ਵੀ ਤੁਸੀਂ ਆਪਣੇ ਅੰਦਰ ਰੱਖੋ ਉਹਨੂੰ 4-5 ਦਿਨਾਂ ਬਾਅਦ ਬਦਲਦੇ ਰਹੋ ਤੀਏ ਚੌਥੇ ਦਿਨ ਜਿਹੜਾ ਤੁਹਾਡੇ ਘਰ ਦੇ ਵਿੱਚ ਕੁਝ ਵੀ ਹੈਗਾ ਉਹਨੂੰ ਸਭ ਕਾਸੇ ਨੂੰ ਖਿੱਚ ਲੂਗਾ ਖਿੱਚਣ ਤੋਂ ਬਾਅਦ ਉਹਨੂੰ ਇਹੋ ਜੀ ਜਗ੍ਹਾ ਤੇ ਸੱਟੋ ਜਿੱਥੇ ਕੋਈ ਇਨਸਾਨ ਜਾਂ ਕੋਈ ਬੱਚਾ ਨਾ ਜਾਂਦਾ ਹੋਵੇ ਨਾ ਹੀ ਕੋਈ ਪਸ਼ੂ ਜਾਂਦਾ ਹੋਵੇ ਜਿਵੇਂ ਕੋਈ ਝਾੜੀਆਂ ਵਗੈਰਾ ਹੁੰਦੀਆਂ ਨੇ ਭਾਵੇਂ ਕਿਲੋ ਅੱਧਾ ਕਿਲੋਮੀਟਰ ਦੂਰ ਜਾਣਾ ਪੈ ਜਾਵੇ ਇਹ ਨਾ ਹੋਵੇ ਤੁਸੀਂ ਆਪਣੇ ਘਰ ਦਾ ਭਲਾ ਕੀਤਾ ਤੇ ਦੂਜੇ ਦੇ ਦਰਾਂ ਮੂਰੇ ਸੱਟੋ ਦੇਖੋ ਇੱਕਾ ਨਾ ਕਰਿਆ ਕਰੋ ਜਾਂ ਜਿੱਥੇ ਕਿਤੇ ਬੱਚੇ ਖੇਡਦੇ ਨੇ ਗਰਾਊਂਡ ਆ ਉੱਥੇ ਨਾ ਸਿੱਟੋ। ਜਾਂ ਜਿੱਥੇ ਪਸ਼ੂ ਚੁਗਦੇ ਨੇ, ਚਰਦੇ ਨੇ ਉੱਥੇ ਨਾ ਸਿੱਟੋ। ਦੇਖੋ ਜਿਹੜੀ ਕੰਡਿਆਲੀ ਚੀਜ਼ ਹੁੰਦੀ ਆ ਉੱਥੇ ਨਾ ਹੀ ਕੋਈ ਪਸ਼ੂ ਜਾਂਦਾ, ਨਾ ਹੀ ਕੋਈ ਬੱਚਾ ਜਾਂਦਾ, ਨਾ ਹੀ ਕੋਈ ਸਿਆਣਾ ਜਾਂਦਾ। ਇੰਨਾਂ ਚੀਜ਼ਾਂ ਨੂੰ ਉੱਥੇ ਸਿੱਟਿਆ ਕਰੋ ਜਿਹੜੀਆਂ ਸਿੱਟਣ ਵਾਲੀਆਂ ਹੁੰਦੀਆਂ ਨੇ। ਜਿਹੜਾ ਨੂਨ ਵਗਾਰਾ ਉਹਦਾ ਕੋਈ ਨਹੀਂ ਜਿਹੜਾ ਕਾਲਜ ਚ ਪਾ ਕੇ ਮੈਂ ਸ਼ਨੀਵਾਰ ਨੂੰ ਕੱਚ ਦੀ ਕਾਲਜ ਨੂਨ ਰੱਖਦੀ ਆ, ਉਹ ਜਿੱਥੇ ਮਰਜੀ ਸਿੱਟ ਦਿਓ ਉਹਦਾ ਕੋਈ ਨੁਕਸਾਨ ਨਹੀਂ ਗਾ। ਹੁਣ ਤੁਸੀਂ ਇਹਦੇ ਨਾਲ ਹੀ ਇੱਕ ਕੰਮ ਹੋਰ ਕਰੋ। ਤੁਸੀਂ ਦੋ ਲੈਚੀਆਂ ਲੈਣੀਆਂ ਨੇ ਦੋ ਲੌਂਗ ਥੋੜੀ ਜਿਹੀ ਫਟਕੜੀ ਥੋੜਾ ਜਿਹਾ ਕਪੂਰ ਥੋੜੀ ਜਿਹੀ ਪੀਲੀ ਸ਼ਰਮ ਪੰਜ ਕਾਲੀਆਂ ਮਿਰਚਾਂ ਤੇ ਦੋ ਲਾਲ ਡੱਡੇ ਵਾਲੀਆਂ ਮਿਰਚਾਂ ਇਹਨਾਂ ਨੂੰ ਕਿਸੇ ਪੋਟਲੀ 'ਚ ਬੰਨ ਲਓ ਬੰਨ ਕੇ ਜਿੱਥੇ ਵੀ ਤੁਸੀਂ ਕਿਸੇ ਮੰਦਰ ਨੂੰ ਜਾਂ ਕਿਤੇ ਜਾਣੇ ਹੋ ਉੱਥੇ ਚਰਨਾ 'ਚ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਆ ਵੀ ਤੰਦਰੁਸਤੀ ਲਈ ਇਹਨੂੰ ਚੱਕ ਲਿਓ ਕਰੇ ਚੱਕ ਕੇ ਲਿਆ ਕੇ ਜੋ ਵੀ ਤੁਸੀਂ ਜਿਹੜੇ ਵੀ ਧਰਮ ਦੇ ਹੋ ਜਿਹੜੇ ਵੀ ਧਰਮ ਦਾ ਤੁਸੀਂ ਪਾਠ ਕਰਦੇ ਹੋ ਅੱਲਾ ਗੋਡ ਰਾਮ ਵੈਗਰੂ ਕੁਝ ਵੀ ਕੋਈ ਵੀ ਪਾਠ ਧਰਮ ਇੱਕ ਨਾਮ ਨੇਕ ਆਸ੍ਰੀ ਪ੍ਰਮਾਤਮਾ ਇੱਕਾ ਇਹ ਤਾਂ ਸਾਡੇ ਸਿਰਫ ਸਿਆਸਤੀ ਲੋਕਾਂ ਨੇ ਸਾਨੂੰ ਪਾੜਿਆ ਹੋਇਆ ਜਿਸ ਸਾਡਾ ਇਹ ਧਰਮ ਸਾਡਾ ਉਹ ਧਰਮ ਧਰਮ ਸਾਡਾ ਕੋਈ ਵੀ ਹੈ ਅਸਲ ਦੇ ਵਿੱਚ ਸਾਡਾ ਧਰਮ ਕੋਈ ਨਹੀਂ ਅਸੀਂ ਪ੍ਰਮਾਤਮਾ ਕੋਲੋਂ ਇੱਕੋ ਜਿਹਾ ਧਰਮ ਲੈ ਕੇ ਆਉਨੇ ਕੋਈ ਸਾਡੇ ਪ੍ਰਮਾਤਮਾ ਜਿਨਿਉ ਨਹੀਂ ਪਾਉਂਦਾ ਕੋਈ ਸਾਡੇ ਪ੍ਰਮਾਤਮਾ ਕੋਈ ਇਹ ਜੀ ਸਾਨੂੰ ਲੈਦਾ ਚੀਜ਼ ਨਹੀਂ ਕੰਦਾ ਹੈਗਾ ਵੀ ਸਾਡਾ ਧਰਮ ਇਹ ਹੈ ਜੀ ਅਸੀਂ ਆਕੜ ਕੇ ਤੁਰੇ ਨਹੀਂ ਧਰਮ ਸਾਡੇ ਦਾਦੇ ਪਰਦਾਦੇ ਨੇ ਬਣਾਏ ਨੇ ਹਾਂ ਠੀਕ ਹੈ ਜਿਹੜੇ ਧਰਮ ਵਿੱਚ ਤੁਸੀਂ ਪੈਦਾ ਹੋਏ ਉਸ ਧਰਮ ਦੇ ਵਿੱਚ ਪ੍ਰਤੱਖ ਰਹੋ ਕੋ ਧਰਮ ਦੀ ਰੱਖਿਆ ਕਰੋ ਆਪਦੀ ਤੁਹਾਡੇ ਪਿੱਛੇ ਤਾਂ ਬਹੁਤ ਕੁਝ ਹੋਇਆ ਤੁਹਾਡੇ ਦਾਦੇ ਪਰਦਾਦੇ ਨੇ ਕੀਤਾ ਧਰਮਾਂ ਦੀ ਪਰ ਅਸਲ ਮੈਨੇ ਦੇ ਵਿੱਚ ਜਿਹੜੀ ਅਸਲ ਜ਼ਿੰਦਗੀ ਆ ਉੱਥੇ ਕੋਈ ਧਰਮ ਨਹੀਂ ਚੱਲਦਾ ਉੱਥੇ ਸਿਰਫ ਜਦੋਂ ਤੁਸੀਂ ਜਾਣਾ ਉੱਥੇ ਕਿਸੇ ਨੇ ਧਰਮ ਨਹੀਂ ਪੁੱਛਣਾ ਤੁਹਾਡਾ ਪੁੱਛਣਾ ਕੀ ਆ ਤੁਸੀਂ ਦੁਨੀਆ ਤੇ ਕੀ ਕਰਕੇ ਆਏ ਕਿੰਨਾ ਕੁ ਬੁਰਾ ਕੀਤਾ ਲੋਕਾਂ ਦਾ ਬਸ ਇਹੀ حساب ਪਤਾਬ ਹੋਣੇ ਨੇ ਕਿੰਨੇ ਕੁ ਲੋਕਾਂ ਦੇ ਪੈਸੇ ਹੜੱਪੇ ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਮਾਰੀਆਂ ਬਸ ਨਾਮ ਜਪਿਆ ਨਾ ਜਪਿਆ ਤੁਹਾਡਾ ਨਿਸ਼ਟ ਹੋ ਜਾਣਾ ਉੱਥੇ ਜਾ ਕੇ ਸਭ ਕੁਝ ਜਿੰਨਾ ਮਰਜ਼ੀ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ ਜਿੰਨੀ ਮਰਜ਼ੀ ਰਮਾਇਣ ਪੜ੍ਹ ਲਓ ਜਿੰਨਾ ਮਰਜ਼ੀ ਬਾਈਬਲ ਪੜ੍ਹ ਲਓ ਜਿੰਨੀ ਮਰਜ਼ੀ ਕ੍ਰਾਂਟ ਸ਼੍ਰੀਪੜ੍ਹ ਲਓ ਜੇ ਤੁਹਾਡਾ ਹਿਰਦਾ ਸੁਧਣੀ ਸਭ ਤੋਂ ਵੱਡੀ ਗੱਲ ਇੱਕ ਵਾਰੀ ਅੱਲਾ ਗੋਡਰਾਮ ਬਹਿਗੁਰੂ ਕਹ ਦੋ ਜੇ ਹਰਦਾ ਸੁੰਦਾ ਉਹ ਵੀ ਤੁਹਾਡਾ ਲੇਖੇ ਦੇ ਵਿੱਚ ਪੈ ਜਾਣਾ ਜਾ ਕੇ ਹੁਣ ਤੁਸੀਂ ਇਸ ਚੀਜ਼ ਨੂੰ ਘਰੇ ਆਪਦਾ ਪਾਠ ਪੂਜਾ ਕਰਕੇ ਜੇਬ ਦੇ ਵਿੱਚ ਰੱਖਣ ਲੱਗ ਜਾਓ ਜਿਹੜਾ ਤੁਹਾਡਾ ਸਾਰਾ ਪਰਿਵਾਰ ਰੱਖ ਸਕਦਾ ਸਾਰਾ ਰੱਖ ਲਓ ਗੱਡੀ ਦੇ ਵਿੱਚ ਰੱਖ ਲਓ ਜਿਹੜੇ ਤੁਹਾਡੇ ਉੱਤੇ ਆਉਣ ਵਾਲੀਆਂ ਇੱਲ ਬਲਾਵਾ ਨੇ ਉਹ ਟਾਲਦੀਆਂ ਰਹਿਣਗੀਆਂ ਘਰ ਪਰਿਵਾਰ ਸੁਖੀ ਹੁੰਦਾ ਰਹੂਗਾ ਜਿਹੜਾ ਨਿੰਬੂ ਆ ਮੈਂ ਤੁਹਾਨੂੰ ਫੇਰ ਦੱਸਦੀਆਂ ਉਹਨੂੰ ਤੀਜੇ ਚੌਥੇ ਦਿਨ ਵਰਤ ਬਦਲਦੇ ਰਹੋ ਉਸੇ ਤਰ੍ਹਾਂ ਫਿਰ 11 ਨਿੰਬੂ ਪਾਓ ਉਸੇ ਤਰ੍ਹਾਂ